ਅੱਜ Punjab ਵਿਧਾਨ ਸਭਾ ਦਾ ਤਿੰਨ ਦਿਨਾਂ ਮੌਨਸੂਨ ਇਜਲਾਸ ਸ਼ੁਰੂ ਹੋਇਆ। ਪਹਿਲਾ ਦਿਨ ਤਾਂ ਸ਼ਰਧਾਂਜਲੀਆਂ ਦੇ ਵਿੱਚ ਨਿਕਲ ਜਾਣਾ, ਬਚੇ ਦੋ ਦਿਨ। ਮੇਰਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ, Punjab ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ, ਸਪੀਕਰ ਸੰਧਵਾਂ ਸਾਹਿਬ ਨੂੰ ਇਹ ਸਵਾਲ ਹੈ ਕਿ ਕੀ Punjab ਦੇ ਮਸਲੇ ਦੋ ਦਿਨਾਂ ਦੇ ਵਿੱਚ ਵਿਚਾਰੇ ਜਾ ਸਕਦੇ ਨੇ? ਕਿਉਂਕਿ ਮਸਲੇ ਤਾਂ ਸਾਡੇ ਸਾਹਮਣੇ ਬਹੁਤ ਗੰਭੀਰ ਖੜੇ ਨੇ। ਮਸਲਾ ਐਨ ਐਚ ਏ ਆਈ ਦੇ ਪ੍ਰੋਜੈਕਟਾਂ ਦਾ Punjab ਦੇ ਵਿੱਚੋਂ ਬਾਹਰ ਜਾਣਾ, ਲਾਅ ਐਂਡ ਆਰਡਰ ਦੀ ਵਿਗੜਦੀ ਸਥਿਤੀ, Punjab ਦੇ ਸਿਰ ਤੇ ਚੜ੍ਹ ਰਹੀ ਕਰਜ਼ੇ ਦੀ ਪੰਡ, ਨਸ਼ੇ ਦਾ ਪ੍ਰਕੋਪ, ਕਿਸਾਨ ਜਥੇਬੰਦੀਆਂ ਹੋਣ, ਮੁਲਾਜ਼ਮ ਜਥੇਬੰਦੀਆਂ ਸਾਰੀਆਂ ਸੜਕਾਂ ਤੇ ਬੈਠੀਆਂ ਨੇ। ਦੋ ਦਿਨ ਦਾ ਇਜਲਾਸ, ਔਰ ਆਮ ਆਦਮੀ ਪਾਰਟੀ ਤਾਂ ਸਰਕਾਰ ਚ ਆਉਣ ਤੋਂ ਪਹਿਲਾਂ ਮੰਗ ਕਰਦੀ ਹੁੰਦੀ ਸੀ ਕਿ ਘੱਟੋ ਘੱਟ ਇੱਕ ਮਹੀਨੇ ਦਾ ਇਜਲਾਸ ਬੁਲਾਇਆ ਜਾ ਸਕੇ ਤਾਂ ਜੋ Punjab ਦੀ ਇਹ ਜਿਹੜੀ ਸਭ ਤੋਂ ਵੱਡੀ ਪੰਚਾਇਤ ਹੈ, ਇਹਦੇ 'ਚ ਪੰਜਾਬੀਆਂ ਦੇ ਮਸਲੇ ਵਿਚਾਰੇ ਜਾ ਸਕਣ। ਚਲੋ ਵਿਰੋਧੀ ਐਮਐਲਏ ਨੂੰ ਵੀ ਛੱਡ ਦਿਓ, ਕਾਂਗਰਸ ਨੂੰ ਵੀ ਛੱਡ ਦਿਓ, ਅਕਾਲੀ ਦਲ ਨੂੰ ਵੀ ਛੱਡ ਦਿਓ, ਮੈਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਪੁੱਛਦਾ ਕਿ ਤੁਸੀਂ ਬਾਨਵੇਂ ਹੋ, ਕਿ ਦੋ ਦਿਨਾਂ 'ਚ ਬਾਨਵੇਂ ਐਮਐਲਏ ਜਿਹੜੇ ਆਪਣੇ ਹਲਕੇ ਦੇ ਲੋਕਾਂ ਦੇ ਨੁਮਾਇੰਦੇ ਨੇ, ਕੀ ਆਪਣੇ ਹਲਕੇ ਦੀ ਮੁਸ਼ਕਲਾਂ, ਕੀ ਆਪਣੇ ਹਲਕੇ ਦੀਆਂ ਮੰਗਾਂ ਤੁਸੀਂ ਵਿਧਾਨ ਸਭਾ 'ਚ ਦੋ ਦਿਨਾਂ 'ਚ ਰੱਖ ਸਕਦੇ ਹੋ? ਕੀ ਇਹ ਤੁਹਾਡੇ ਹਲਕੇ ਦੇ ਵੋਟਰਾਂ ਦੇ ਨਾਲ ਧੋਖਾ ਨਹੀਂ? ਇਹ ਮੁੱਖ ਮੰਤਰੀ ਸਾਹਿਬ ਤੁਹਾਨੂੰ ਜਵਾਬ ਦੇਣਾ ਪੈਣਾ, ਕਿਉਂਕਿ ਅੱਜ ਜਿਸ ਤਰੀਕੇ ਦੀ ਕਾਰਗੁਜ਼ਾਰੀ ਆਮ ਆਦਮੀ ਪਾਰਟੀ ਦੀ ਹੈ, ਐਵੇਂ ਲੱਗ ਰਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਲੋਕ ਮੁੱਦਿਆਂ ਤੋਂ ਭੱਜਣਾ ਚਾਹੁੰਦੀ ਹੈ, ਲੋਕਾਂ ਦੀਆਂ ਗੱਲਾਂ ਦਾ ਤੁਸੀਂ ਜਵਾਬ ਨਹੀਂ ਦੇਣਾ ਚਾਹੁੰਦੇ, ਤਾਂ ਹੀ ਦੋ ਦੋ ਦਿਨ ਦੇ ਇਜਲਾਸ ਬੁਲਾਉਂਦੇ। ਦੋ ਦਿਨ 'ਚ ਵੀ ਰੌਲਾ ਰੱਪਾ ਪੈਣਾ ਹੈ। ਪੰਜਾਬੀਆਂ ਦੇ ਪੱਲੇ ਇਸ ਇਜਲਾਸ ਤੋਂ ਕੀ ਪੈਣਾ, ਇਹਦਾ ਕੀ ਸਿੱਟਾ ਨਿਕਲਣਾ, ਇਹ ਲੋਕ ਅੱਜ ਤੁਹਾਡੇ ਵੱਲ ਦੇਖ ਰਹੇ ਨੇ। ਇਹ ਕੋਝੇ ਮਜ਼ਾਕ ਬੰਦ ਕਰੋ, ਜਿਹੜੀਆਂ ਡੈਮੋਕ੍ਰੈਟਿਕ ਇੰਸਟੀਟਿਊਸ਼ਨਸ ਨੇ ਉਹਨਾਂ ਦੀ ਕਦਰ ਕਰੋ ਤੇ ਇਹ ਜਿਹੜਾ ਇਜਲਾਸ ਹੈ ਇਹ ਘੱਟੋ ਘੱਟ ਪੰਦਰਾਂ ਤੋਂ ਵੀਹ ਦਿਨ ਦਾ ਹੋਵੇ ਤਾਂ ਜੋ ਇੱਕ ਸੌ ਸਤਾਰਾਂ ਐਮਐਲਏ ਜਿਹੜੇ ਆਪਣੇ ਲੋਕਾਂ ਦੀਆਂ ਮੰਗਾਂ ਲੈ ਕੇ ਵਿਧਾਨ ਸਭਾ ਦੇ ਵਿੱਚ ਪਹੁੰਚੇ ਨੇ, ਉਹ ਘੱਟੋ ਘੱਟ ਆਪਣੇ ਹਲਕੇ ਦੀਆਂ, ਆਪਣੇ ਲੋਕਾਂ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰ ਸਕਣ। ਅੱਜ Punjab ਵਿਧਾਨ ਸਭਾ ਦਾ ਤਿੰਨ ਦਿਨਾਂ ਮੌਨਸੂਨ ਇਜਲਾਸ ਸ਼ੁਰੂ ਹੋਇਆ। ਪਹਿਲਾ ਦਿਨ ਤਾਂ ਸ਼ਰਧਾਂਜਲੀਆਂ ਦੇ ਵਿੱਚ ਨਿਕਲ ਜਾਣਾ, ਬਚੇ ਦੋ ਦਿਨ। ਮੇਰਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ, Punjab ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ, ਸਪੀਕਰ ਸੰਧਵਾਂ ਸਾਹਿਬ ਨੂੰ ਇਹ ਸਵਾਲ ਹੈ ਕਿ ਕੀ Punjab ਦੇ ਮਸਲੇ ਦੋ ਦਿਨਾਂ ਦੇ ਵਿੱਚ ਵਿਚਾਰੇ ਜਾ ਸਕਦੇ ਨੇ? ਕਿਉਂਕਿ ਮਸਲੇ ਤਾਂ ਸਾਡੇ ਸਾਹਮਣੇ ਬਹੁਤ ਗੰਭੀਰ ਖੜੇ ਨੇ। ਮਸਲਾ ਐਨ ਐਚ ਏ ਆਈ ਦੇ ਪ੍ਰੋਜੈਕਟਾਂ ਦਾ Punjab ਦੇ ਵਿੱਚੋਂ ਬਾਹਰ ਜਾਣਾ, ਲਾਅ ਐਂਡ ਆਰਡਰ ਦੀ ਵਿਗੜਦੀ ਸਥਿਤੀ, Punjab ਦੇ ਸਿਰ ਤੇ ਚੜ੍ਹ ਰਹੀ ਕਰਜ਼ੇ ਦੀ ਪੰਡ, ਨਸ਼ੇ ਦਾ ਪ੍ਰਕੋਪ, ਕਿਸਾਨ ਜਥੇਬੰਦੀਆਂ ਹੋਣ, ਮੁਲਾਜ਼ਮ ਜਥੇਬੰਦੀਆਂ ਸਾਰੀਆਂ ਸੜਕਾਂ ਤੇ ਬੈਠੀਆਂ ਨੇ। ਦੋ ਦਿਨ ਦਾ ਇਜਲਾਸ, ਔਰ ਆਮ ਆਦਮੀ ਪਾਰਟੀ ਤਾਂ ਸਰਕਾਰ ਚ ਆਉਣ ਤੋਂ ਪਹਿਲਾਂ ਮੰਗ ਕਰਦੀ ਹੁੰਦੀ ਸੀ ਕਿ ਘੱਟੋ ਘੱਟ ਇੱਕ ਮਹੀਨੇ ਦਾ ਇਜਲਾਸ ਬੁਲਾਇਆ ਜਾ ਸਕੇ ਤਾਂ ਜੋ Punjab ਦੀ ਇਹ ਜਿਹੜੀ ਸਭ ਤੋਂ ਵੱਡੀ ਪੰਚਾਇਤ ਹੈ, ਇਹਦੇ 'ਚ ਪੰਜਾਬੀਆਂ ਦੇ ਮਸਲੇ ਵਿਚਾਰੇ ਜਾ ਸਕਣ। ਚਲੋ ਵਿਰੋਧੀ ਐਮਐਲਏ ਨੂੰ ਵੀ ਛੱਡ ਦਿਓ, ਕਾਂਗਰਸ ਨੂੰ ਵੀ ਛੱਡ ਦਿਓ, ਅਕਾਲੀ ਦਲ ਨੂੰ ਵੀ ਛੱਡ ਦਿਓ, ਮੈਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਪੁੱਛਦਾ ਕਿ ਤੁਸੀਂ ਬਾਨਵੇਂ ਹੋ, ਕਿ ਦੋ ਦਿਨਾਂ 'ਚ ਬਾਨਵੇਂ ਐਮਐਲਏ ਜਿਹੜੇ ਆਪਣੇ ਹਲਕੇ ਦੇ ਲੋਕਾਂ ਦੇ ਨੁਮਾਇੰਦੇ ਨੇ, ਕੀ ਆਪਣੇ ਹਲਕੇ ਦੀ ਮੁਸ਼ਕਲਾਂ, ਕੀ ਆਪਣੇ ਹਲਕੇ ਦੀਆਂ ਮੰਗਾਂ ਤੁਸੀਂ ਵਿਧਾਨ ਸਭਾ 'ਚ ਦੋ ਦਿਨਾਂ 'ਚ ਰੱਖ ਸਕਦੇ ਹੋ? ਕੀ ਇਹ ਤੁਹਾਡੇ ਹਲਕੇ ਦੇ ਵੋਟਰਾਂ ਦੇ ਨਾਲ ਧੋਖਾ ਨਹੀਂ? ਇਹ ਮੁੱਖ ਮੰਤਰੀ ਸਾਹਿਬ, ਤੁਹਾਨੂੰ ਜਵਾਬ ਦੇਣਾ ਪੈਣਾ, ਕਿਉਂਕਿ ਅੱਜ ਜਿਸ ਤਰੀਕੇ ਦੀ ਕਾਰਗੁਜ਼ਾਰੀ ਆਮ ਆਦਮੀ ਪਾਰਟੀ ਦੀ ਹੈ, ਐਵੇਂ ਲੱਗ ਰਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਲੋਕ ਮੁੱਦਿਆਂ ਤੋਂ ਭੱਜਣਾ ਚਾਹੁੰਦੀ ਹੈ, ਲੋਕਾਂ ਦੀਆਂ ਗੱਲਾਂ ਦਾ ਤੁਸੀਂ ਜਵਾਬ ਨਹੀਂ ਦੇਣਾ ਚਾਹੁੰਦੇ, ਤਾਂ ਹੀ ਦੋ ਦੋ ਦਿਨ ਦੇ ਇਜਲਾਸ ਬੁਲਾਉਂਦੇ। ਦੋ ਦਿਨ 'ਚ ਵੀ ਰੌਲਾ ਰੱਪਾ ਪੈਣਾ ਹੈ। ਪੰਜਾਬੀਆਂ ਦੇ ਪੱਲੇ ਇਸ ਇਜਲਾਸ ਤੋਂ ਕੀ ਪੈਣਾ, ਇਹਦਾ ਕੀ ਸਿੱਟਾ ਨਿਕਲਣਾ, ਇਹ ਲੋਕ ਅੱਜ ਤੁਹਾਡੇ ਵੱਲ ਦੇਖ ਰਹੇ ਨੇ। ਇਹ ਕੋਝੇ ਮਜ਼ਾਕ ਬੰਦ ਕਰੋ, ਜਿਹੜੀਆਂ ਡੈਮੋਕ੍ਰੈਟਿਕ ਇੰਸਟੀਟਿਊਸ਼ਨਸ ਨੇ ਉਹਨਾਂ ਦੀ ਕਦਰ ਕਰੋ ਤੇ ਇਹ ਜਿਹੜਾ ਇਜਲਾਸ ਹੈ ਇਹ ਘੱਟੋ ਘੱਟ ਪੰਦਰਾਂ ਤੋਂ ਵੀਹ ਦਿਨ ਦਾ ਹੋਵੇ, ਤਾਂ ਜੋ ਇੱਕ ਸੌ ਸਤਾਰਾਂ ਐਮਐਲਏ ਜਿਹੜੇ ਆਪਣੇ ਲੋਕਾਂ ਦੀਆਂ ਮੰਗਾਂ ਲੈ ਕੇ ਵਿਧਾਨ ਸਭਾ ਦੇ ਵਿੱਚ ਪਹੁੰਚੇ ਨੇ, ਉਹ ਘੱਟੋ ਘੱਟ ਆਪਣੇ ਹਲਕੇ ਦੀਆਂ, ਆਪਣੇ ਲੋਕਾਂ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰ ਸਕਣ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।